ਅਸਲ ਵਿੱਚ ਲੋਕ ਇੱਕ ਦੂਜੇ ਨਾਲ ਬੇਵਫ਼ਾਈ ਕਿਉਂ ਕਰਦੇ ਨੇ? ਕਿਉਂ ਹਸਬੈਂਡ ਵਾਈਫ, ਮੀਆਂ ਬੀਵੀ ਇੱਕ ਦੂਜੇ ਨੂੰ ਧੋਖਾ ਦਿੰਦੇ ਨੇ? ਕਿਉਂ ਰਿਲੇਸ਼ਨਸ਼ਿਪਸ ਵਿੱਚ ਜਿੱਥੇ ਲੜਕਾ ਲੜਕੀ ਦਾ ਵਿਆਹ ਨਹੀਂ ਹੋਇਆ ਹੁੰਦਾ, ਉੱਥੇ ਇੱਕ ਦੂਜੇ ਨਾਲ ਧੋਖਾ ਬੇਵਫ਼ਾਈ ਕਿਉਂ ਕਰਦੇ ਨੇ? ਉਹਦੇ ਬਾਰੇ ਗੱਲ ਕਰਾਂਗੇ, ਸਿੱਧੀ ਗੱਲ ਕਰਾਂਗੇ, ਸਪਸ਼ਟ ਗੱਲ ਕਰਾਂਗੇ, ਸਿੱਧਾ ਵੱਜਦੇ ਹਾਂ ਆਪਾਂ ਕਾਰਨਾਂ ਤੇ। ਕਿਉਂ ਹੁੰਦਾ? ਸਭ ਤੋਂ ਪਹਿਲਾ ਕਾਰਨ ਹੈ ਖੁਦ ਦੀ ਮਰਜ਼ੀ। ਹਰ ਇਨਸਾਨ ਖੁਦ ਦੀ ਮਰਜ਼ੀ ਚਲਾਉਣਾ ਚਾਹੁੰਦਾ। ਹਰ ਇਨਸਾਨ ਚਾਹੁੰਦਾ ਕਿ ਉਹ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਏ, ਉਹਨੂੰ ਕੋਈ ਰੋਕਣ ਟੋਕਣ ਵਾਲਾ ਨਾ ਹੋਵੇ। ਹਾਂ, ਪਰ ਉਹਨੂੰ ਪਿਆਰ ਕਰਨ ਵਾਲਾ ਵੀ ਹੋਣਾ ਚਾਹੀਦਾ ਕੋਈ, ਉਹਨੂੰ ਸਹਾਰਾ ਦੇਣ ਵਾਲਾ ਵੀ ਹੋਣਾ ਚਾਹੀਦਾ ਕੋਈ। ਬਟ ਕਦੇ-ਕਦੇ ਜਦੋਂ ਉਹਦਾ ਮਨ ਕਰੇ, ਉਹ ਖੁਦ ਦੀ ਮਰਜ਼ੀ ਕਰੇ। ਉਹਦਾ ਮਨ ਕਰਦਾ ਕਿ ਮੈਂ ਇਸ ਇਨਸਾਨ ਨੂੰ ਬੁਲਾਵਾਂ ਤਾਂ ਉਹ ਬੁਲਾਏਗਾ। ਜੇ ਉਹਨੂੰ ਕੋਈ ਇਨਸਾਨ ਅੱਛਾ ਲੱਗਦਾ, ਆਪਣੇ ਪਾਰਟਨਰ, ਆਪਣੇ ਸਾਥੀ ਨੂੰ ਛੱਡ ਕੇ, ਆਪਣੀ ਘਰ ਵਾਲੀ ਘਰ ਵਾਲੇ ਨੂੰ ਛੱਡ ਕੇ ਜੇ ਉਹਨੂੰ ਕੋਈ ਇਨਸਾਨ ਵਧੀਆ ਲੱਗਦਾ ਤਾਂ ਉਹ ਸਮਝਦਾ ਕਿ ਇਹ ਮੇਰੀ ਮਰਜ਼ੀ ਹੈ, ਮੈਂ ਇਸ ਇਨਸਾਨ ਨਾਲ ਵੀ ਗੱਲ ਕਰਾਂ, ਮੈਂ ਇਸ ਇਨਸਾਨ ਨਾਲ ਵੀ ਕੋਈ ਰਿਸ਼ਤਾ ਬਣਾਵਾਂ। ਇਸ ਕਰਕੇ ਲੋਕ ਬੇਵਫ਼ਾਈ ਕਰਦੇ ਨੇ, ਇਸ ਕਰਕੇ ਲੋਕ ਇੱਕ ਦੂਜੇ ਨੂੰ ਧੋਖਾ ਦਿੰਦੇ ਨੇ। ਦੂਸਰੀ ਗੱਲ, ਇਨਸਾਨ ਨੂੰ ਆਪਣੀ ਵਿਆਹੁਤਾ ਜ਼ਿੰਦਗੀ, ਆਪਣੀ ਮੈਰਿਡ ਲਾਈਫ ਵਿੱਚ ਖਾਲੀਪਨ ਲੱਗਦਾ। ਜਦੋਂ ਕਈ ਸਾਲ ਬੀਤ ਜਾਂਦੇ ਨੇ ਇਨਸਾਨ ਦੇ ਵਿਆਹ ਨੂੰ, ਜਦੋਂ ਕਈ ਸਾਲ ਹੋ ਜਾਂਦੇ ਨੇ, ਤਾਂ ਬੰਦਾ ਜਾਂ ਔਰਤ ਉਹਨਾਂ ਨੂੰ ਐਂ ਲੱਗਦਾ ਕਿ ਸਾਡੀ ਜੋ ਇਹ ਵਿਆਹੁਤਾ ਜ਼ਿੰਦਗੀ ਹੈ, ਮੈਰਿਡ ਲਾਈਫ ਹੈ, ਬੜੀ ਫਿੱਕੀ ਫਿੱਕੀ ਚੱਲ ਰਹੀ ਹੈ, ਇਸ 'ਚ ਕੋਈ ਰੋਮਾਂਚ ਨਹੀਂ ਰਿਹਾ, ਸਾਡੇ ਬੱਚੇ ਹੋ ਚੁੱਕੇ ਨੇ, ਅਸੀਂ ਆਪਣੀ ਜ਼ਿੰਮੇਵਾਰੀਆਂ ਨਿਭਾਈ ਜਾਂਦੇ ਹਾਂ। ਜੇ ਅਸੀਂ ਜੋਬ ਕਰਦੇ ਹਾਂ, ਸਵੇਰੇ ਜੋਬ ਤੋਂ ਫ੍ਰੀ ਹੋ ਕੇ ਆਉਂਦੇ ਹਾਂ, ਫਿਰ ਬੱਚਿਆਂ ਦੇ ਪਿੱਛੇ ਸਾਰਾ ਦਿਨ ਚਲਾ ਜਾਂਦਾ, ਫਿਰ ਘਰ ਦੇ ਕੰਮ ਕਾਰ, ਜੇ ਛੁੱਟੀ ਆਉਂਦੀ ਵੀ ਹੈ ਤਾਂ ਉਹਦੇ ਵਿੱਚ ਵੀ ਅਸੀਂ ਕੋਈ ਨਾ ਕੋਈ ਘਰ ਦਾ ਕੰਮ ਜਾਂ ਕੋਈ ਰਿਸ਼ਤੇਦਾਰੀ 'ਚ ਜਾਣਾ ਹੁੰਦਾ। ਤਾਂ ਇਨਸਾਨ ਨੂੰ ਬਸ ਉਹੀ ਚੀਜ਼ ਐਂ ਲੱਗਦਾ ਬੰਦੇ ਨੂੰ ਕਿ ਮੈਂ ਰੋਬੋਟ ਬਣ ਗਿਆ, ਕਿ ਸਾਡੀ ਮੈਰਿਡ ਲਾਈਫ ਨਾ ਰੋਬੋਟ ਵਰਗੀ ਬਣ ਗਈ, ਵੀ ਇਸ ਤੋਂ ਬਾਅਦ ਆਹ ਕੰਮ ਕਰਨਾ, ਇਸ ਤੋਂ ਬਾਅਦ ਆਹ ਕੰਮ ਕਰਨਾ। ਜੇ ਬੰਦਾ ਜੋਬ ਕਰਦਾ, ਘਰ ਵਾਲੀ ਘਰੇ ਰਹਿੰਦੀ ਹੈ, ਇਹ ਖਿਆਲ ਦੋਨਾਂ ਦੇ ਮਨ 'ਚ ਵੀ ਆ ਸਕਦਾ ਵੀ ਸਾਡੀ ਮੈਰਿਡ ਲਾਈਫ ਵਿੱਚ ਖਾਲੀਪਨ ਆ ਚੁੱਕਿਆ, ਵੀ ਉਹ ਸਟਾਰਟਿੰਗ ਵਿੱਚ ਜਿਹੜੇ ਸ਼ੁਰੂਆਤੀ ਸਾਲ ਸੀ, ਜਿਹੜਾ ਉਸ ਟਾਈਮ ਅਸੀਂ ਇੰਜੋਏ ਕਰਦੇ ਸੀ ਜਾਂ ਉਸ ਟਾਈਮ ਅਸੀਂ ਖੁੱਲ੍ਹਾ ਡੁੱਲਾ ਸਾਡੀ ਸੋਚ ਸੀਗੀ, ਅਸੀਂ ਘੁੰਮਦੇ ਫਿਰਦੇ ਸੀਗੇ, ਹੁਣ ਬੱਚੇ ਹੋ ਗਏ ਨੇ, ਹੁਣ ਸਾਡੇ 'ਤੇ ਜ਼ਿੰਮੇਵਾਰੀਆਂ ਪੈ ਗਈਆਂ ਨੇ। ਤਾਂ ਇਹ ਇਨਸਾਨ ਹਰ ਇੱਕ ਦਾ ਅਲੱਗ ਨੇਚਰ ਹੁੰਦਾ। ਤਾਂ ਹਰ ਕੋਈ ਕਿਸੇ ਵੀ ਇਨਸਾਨ ਦੇ ਮਨ 'ਚ ਖਿਆਲ ਆ ਸਕਦਾ ਕਿ ਮੈਨੂੰ ਆਪਣੀ ਮੈਰਿਡ ਲਾਈਫ ਵਿੱਚ ਬੜਾ ਖਾਲੀ ਖਾਲੀਪਨ ਲੱਗ ਰਿਹਾ, ਮੈਨੂੰ ਬੋਰਿੰਗ ਬੋਰਿੰਗ ਜਿਹਾ ਲੱਗਦਾ ਪਿਆ, ਵੀ ਕੀ ਕਰੀਏ ਇਹੋ ਜਿਹਾ। ਤਾਂ ਇਸ ਕਰਕੇ ਵੀ ਇਨਸਾਨ ਦੇ ਮਨ ਵਿੱਚ ਇਹ ਖਿਆਲ ਆਉਂਦਾ ਕਿ ਮੈਂ ਆਪਣੇ ਸਾਥੀ ਨੂੰ ਧੋਖਾ ਦੇਵਾਂ, ਉਹਦੇ ਨਾਲ ਬੇਵਫ਼ਾਈ ਕਰਾਂ। ਤੀਜਾ ਕਾਰਨ ਜੀ, ਬੰਦਾ ਜਾਂ ਔਰਤ ਆਪਣੇ ਦੋਸਤਾਂ ਮਗਰ ਲੱਗ ਕੇ ਇਸ ਤਰ੍ਹਾਂ ਦੀ ਚੀਜ਼ਾਂ ਵਿੱਚ ਪੈ ਜਾਂਦੇ ਨੇ ਜੋ ਉਹਨਾਂ ਨੂੰ ਬੇਵਫਾ ਜਾਂ ਉਹਨਾਂ ਨੂੰ ਆਪਣੇ ਪਾਰਟਨਰ ਨੂੰ ਧੋਖਾ ਦੇਣ ਲਈ ਪ੍ਰੇਰਿਤ ਕਰਦੇ ਨੇ, ਮੋਟੀਵੇਟ ਕਰਦੇ ਨੇ। ਦੋਸਤ ਕਿਸੇ ਦੇ ਵੀ ਹੋਣ, ਅੱਜ ਕੱਲ੍ਹ ਲੇਡੀਜ਼ ਦੇ ਵੀ ਦੋਸਤ ਹੁੰਦੇ ਨੇ, ਉਹਨਾਂ ਦੀ ਸਹੇਲੀਆਂ ਹੁੰਦੀਆਂ ਨੇ, ਬੰਦਿਆਂ ਦੇ ਵੀ ਦੋਸਤ ਹੁੰਦੇ ਨੇ। ਤਾਂ ਜੇ ਉਹਨਾਂ ਦੇ ਫਰੈਂਡ ਸਰਕਲ ਵਿੱਚ ਕਿਸੇ ਦੇ ਇਸ ਤਰ੍ਹਾਂ ਦੇ ਖਿਆਲ ਜਾਂ ਇਸ ਤਰ੍ਹਾਂ ਦੀ ਗੱਲਾਂ ਚੱਲਦੀਆਂ ਨੇ ਕਿ ਸਾਨੂੰ ਆਹ ਚੀਜ਼ ਕਰਨੀ ਚਾਹੀਦੀ ਹੈ, ਵਿਆਹ ਤੋਂ ਬਾਹਰ ਵੀ ਕਿਸੇ ਨਾਲ ਰਿਲੇਸ਼ਨ ਰੱਖਣ 'ਚ ਕੋਈ ਗਲਤ ਨਹੀਂ ਹੈਗਾ। ਸਟਾਰਟਿੰਗ 'ਚ ਇਨਸਾਨ ਨੂੰ ਲੱਗ ਸਕਦਾ ਕਿ ਨਹੀਂ ਯਾਰ, ਇਹ ਗੱਲ ਗਲਤ ਹੈ, ਪਰ ਜਦੋਂ ਗੱਲਾਂ ਬਾਰ-ਬਾਰ ਰਿਪੀਟ ਹੁੰਦੀਆਂ ਨੇ ਤਾਂ ਬੰਦਾ ਸੋਚਦਾ ਜਾਂ ਔਰਤ ਇਹ ਸੋਚਦੀ ਕਿ ਮੈਂ ਕਿਉਂ ਨਾ ਗੱਲ ਕਰਨ ਵਿੱਚ ਹਰਜ਼ ਕੀ ਹੈ, ਮੇਰੇ ਕਿਹੜਾ ਘਰ ਵਾਲੇ ਨੂੰ ਪਤਾ ਲੱਗਣਾ, ਮੇਰੇ ਕਿਹੜਾ ਘਰ ਵਾਲੇ ਨੂੰ ਪਤਾ ਲੱਗਣਾ ਵੀ ਆਸ-ਪਾਸ ਜੇ ਕੋਈ ਉਹਨਾਂ ਨੂੰ ਇਹੋ ਜਿਹਾ ਆਫਰ ਦਿੰਦਾ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਉਹਨਾਂ ਨਾਲ ਕਰਦਾ ਕਿ ਇਨਸਾਨ ਦੇ ਮਨ 'ਚ ਖਿਆਲ ਆਉਂਦਾ ਵੀ ਮੇਰੀ ਮੈਰਿਡ ਲਾਈਫ ਤਾਂ ਚੱਲ ਰਹੀ ਜਿਵੇਂ ਚੱਲ ਰਹੀ, ਪਰ ਇਹ ਇਨਸਾਨ ਮੇਰੇ 'ਚ ਇੰਟਰਸਟ ਦਿਖਾਉਂਦਾ ਪਿਆ।
ਭਾਵੇਂ ਉਹ ਜਿਹੜਾ ਇਨਸਾਨ ਹੈ ਉਹਦੇ ਕੋਈ ਹੋਰ ਚਾਲ ਹੋਵੇ, ਕੋਈ ਉਹਨੇ ਤੁਹਾਡੇ ਤੋਂ ਪੈਸੇ ਠੱਗਣੇ ਹੋਣ, ਉਹਨੇ ਤੁਹਾਨੂੰ ਫਸਾਉਣਾ ਹੋਵੇ ਜਾਂ ਤੁਹਾਡੇ ਤੋਂ ਕੋਈ ਫਾਇਦਾ ਲੈਣਾ ਹੋਵੇ। ਉੱਥੇ ਇਨਸਾਨ ਫਿਰ ਇਹ ਨਹੀਂ ਸੋਚਦਾ ਕਿ ਮੇਰੀ ਮੈਰਿਡ ਲਾਈਫ 'ਤੇ ਕੀ ਅਸਰ ਪਊਗਾ। ਇਨਸਾਨ ਉਦੋਂ ਸੋਚਦਾ ਕਿ ਜੇ ਮੈਂ ਆਪਣੀ ਵਾਈਫ ਨੂੰ ਜਾਂ ਮੈਂ ਆਪਣੇ ਹਸਬੈਂਡ ਨੂੰ ਬੇਵਫਾਈ ਕਰਦੀ ਹਾਂ, ਉਹਨੂੰ ਧੋਖਾ ਦਿੰਦੀ ਵੀ ਹਾਂ, ਤਾਂ ਕਿਹੜਾ ਕਿਸੇ ਨੂੰ ਪਤਾ ਲੱਗਣਾ, ਮੇਰੇ ਬਾਕੀ ਦੋਸਤ ਮਿੱਤਰ ਵੀ ਇਹੀ ਸਭ ਕੁਝ ਕਰਦੇ ਪਏ ਨੇ। ਚੌਥਾ ਪੁਆਇੰਟ ਜੀ, ਪੈਸੇ ਜ਼ਿਆਦਾ ਹੋਣੇ। ਕਈ ਵਾਰ ਇਨਸਾਨ ਘਰੋਂ ਵਧੀਆ ਹੁੰਦਾ ਜਾਂ ਕਹਿ ਲਈਏ ਵੀ ਉਹਨੂੰ ਕੰਮ ਕਰਨ ਦੀ ਲੋੜ ਨਹੀਂ ਪੈਂਦੀ, ਤੇ ਉਹਦੇ ਕੋਲ ਪੈਸੇ ਇੰਨੇ ਹੁੰਦੇ ਨੇ ਕਿ ਉਹ ਆਪਣੇ ਸ਼ੌਂਕ ਪੂਰੇ ਕਰ ਸਕਦਾ। ਸ਼ੌਂਕਾਂ ਵਿੱਚ ਕਹਿੰਦੇ ਨੇ ਇਨਸਾਨ ਦੋ ਜਾਂ ਤਿੰਨ ਕੰਮ ਕਰਦਾ ਜੇ ਕੋਈ ਬਾਹਲੇ ਹੁੰਦੇ ਨੇ, ਸ਼ਰਾਬ ਜਾਂ ਸ਼ਬਾਬ ਛੁਡਾਉਂਦਾ। ਸ਼ਰਾਬ ਦਾ ਮਤਲਬ ਹੈ ਜੀ ਹਰ ਉਹ ਨਸ਼ਾ ਜੋ ਇਨਸਾਨ ਦੀ ਸੁਰਤ ਭੁਲਾ ਦਿੰਦਾ, ਉਸਨੂੰ ਝੂਟਾ ਦਿੰਦਾ, ਇੱਕ ਉਹਦਾ ਸਿਰ ਘੁਮਾ ਦਿੰਦਾ। ਸ਼ਬਾਬ ਵਿੱਚ ਉਹ ਸਭ ਚੀਜ਼ਾਂ ਹੋ ਗਈਆਂ ਜੋ ਉਸ 'ਚ ਆਦਮੀ ਨੂੰ ਨਹੀਂ ਪੈਣਾ ਚਾਹੀਦਾ ਜਾਂ ਔਰਤ ਨੂੰ ਨਹੀਂ ਪੈਣਾ ਚਾਹੀਦਾ। ਤਾਂ ਜਿਸ ਇਨਸਾਨ ਕੋਲ, ਜਿਸ ਆਦਮੀ ਜਾਂ ਔਰਤ ਕੋਲ ਪੈਸੇ ਜ਼ਿਆਦਾ ਹੁੰਦੇ ਨੇ, ਉਹਦੇ ਕੋਲ ਜ਼ਿਆਦਾ ਉਹ ਸਮਝਦਾ ਕਿ ਮੇਰੇ ਕੋਲ ਜ਼ਿਆਦਾ ਇੰਡੀਪੈਂਡੈਂਸ ਹੈ, ਮੇਰੇ ਕੋਲ ਜ਼ਿਆਦਾ ਫਰੀਡਮ ਹੈ, ਵੀ ਮੈਂ ਆਪਣੇ ਪਾਰਟਨਰ ਤੋਂ, ਮੈਂ ਆਪਣੇ ਆਦਮੀ ਜਾਂ ਮੈਂ ਆਪਣੀ ਔਰਤ ਤੋਂ ਵੱਧ ਕਮਾਉਣਾ, ਤਾਂ ਮੇਰੇ ਕੋਲ ਇੱਕ ਆਪਸ਼ਨ ਹੈਗੀ ਹੈ ਕਿ ਮੈਂ ਆਪਣੇ ਪੈਸੇ ਨਾਲ ਇੰਜੋਏ ਕਰਾਂ। ਤਾਂ ਉਦੋਂ ਇਨਸਾਨ ਬੇਵਫਾਈ, ਧੋਖੇ ਦੇ ਰਾਹ 'ਤੇ ਤੁਰ ਪੈਂਦਾ। ਅਗਲਾ ਪੁਆਇੰਟ ਹੈ ਜੀ, ਆਪਣੇ ਸਾਥੀ ਨੂੰ ਉਸ ਤਰੀਕੇ ਨਾਲ ਨਾ ਦੇਖਣਾ ਜਾਂ ਉਹਨਾਂ ਦਾ ਸਾਥੀ ਸੋਹਣਾ ਨਾ ਹੋਣਾ। ਕਈ ਵਾਰ ਇਨਸਾਨ ਦੇ ਵਿਆਹ ਜਾਂ ਤੁਸੀਂ ਐਂ ਲਗਾ ਲਓ ਕਿ ਉਸ ਦਾ ਵੀ ਰਿਸ਼ਤਾ ਹੁੰਦਾ, ਉਹ ਇਸ ਕੁਛ ਪਰਿਸਥਿਤੀਆਂ 'ਚ ਹੋਇਆ ਹੁੰਦਾ ਜਾਂ ਕਿਸੇ ਇਸ ਤਰ੍ਹਾਂ ਦੇ ਕਿ ਉਸ ਟਾਈਮ ਜਦੋਂ ਜਾਂ ਦੇਖੋ ਉਹਨੇ ਲਵ ਮੈਰਿਜ ਵੀ ਕੀਤੀ, ਉਸ ਟਾਈਮ ਉਹਨੂੰ ਇਨਸਾਨ ਸੋਹਣਾ ਲੱਗਦਾ ਸੀ, ਪਰ ਜਦੋਂ ਜਦੋਂ ਆਪਾਂ ਇਨਸਾਨ ਆਪਣੀ ਉਮਰ ਢਲਦੀ ਹੈ, ਆਦਮੀਆਂ ਦੀ ਵੀ ਢਲਦੀ, ਔਰਤਾਂ ਵੀ ਢਲਦੀ, ਹਮੇਸ਼ਾ ਉਹ ਰੂਪ ਜਾਂ ਉਹ ਸੌਂਦਰਯ ਨਹੀਂ ਰਹਿੰਦਾ। ਤਾਂ ਉਹਦੇ ਕਰਕੇ ਵੀ ਕਈ ਵਾਰ ਇਨਸਾਨ ਨੂੰ ਆਪਣਾ ਸਾਥੀ ਘੱਟ ਸੋਹਣਾ ਲੱਗਦਾ, ਜਾਂ ਜਦੋਂ ਉਹਦੇ ਵਿਆਹ ਹੋਇਆ ਹੁੰਦਾ ਉਦੋਂ ਇਨਸਾਨ ਚੰਗਾ ਲੱਗ ਰਿਹਾ ਹੁੰਦਾ, ਪਰ ਹੌਲੀ ਹੌਲੀ ਜਦੋਂ ਆਪਾਂ ਇੱਕ ਦੂਸਰੇ ਨਾਲ ਰਹਿੰਦੇ ਹਾਂ, ਇੱਕ ਦੂਸਰੇ ਨਾਲ ਟਾਈਮ ਸਪੈਂਡ ਕਰਦੇ ਹਾਂ, ਅਲੱਗ-ਅਲੱਗ ਤਰ੍ਹਾਂ ਦੇ ਡਿਸੀਜਨ ਲੈਂਦੇ ਹਾਂ ਜਾਂ ਉਹਦੇ ਨਾਲ ਉੱਠਦੇ ਬੈਠਦੇ ਹਾਂ, ਜਾਂ ਸਾਨੂੰ ਕੋਈ ਕਹਿ ਦਿੰਦਾ ਵੀ ਤੇਰੇ ਮੁਤਾਬਿਕ ਤੇਰਾ ਘਰ ਵਾਲਾ ਸੋਹਣਾ ਨਹੀਂ ਹੈ, ਤੇਰੇ ਮੁਤਾਬਿਕ ਜਿੰਨੀ ਸੋਹਣੀ ਤੂੰ ਹੈ ਜਾਂ ਜਿੰਨਾ ਸੋਹਣਾ ਤੂੰ ਹੈ, ਤੇਰੀ ਘਰ ਵਾਲੀ ਉਸ ਨਾਲ ਸੋਹਣੀ ਨਹੀਂ ਹੈ, ਤਾਂ ਇਨਸਾਨ ਕਿਤੇ ਨਾ ਕਿਤੇ ਆਪਣੇ ਸਾਥੀ ਵਿੱਚ ਹੀ ਕਮੀ ਲੱਭਣ ਲੱਗ ਜਾਂਦਾ ਕਿ ਸ਼ਾਇਦ ਮੇਰਾ ਸਾਥੀ ਘੱਟ ਸੋਹਣਾ ਹੈ। ਤਾਂ ਉਹ ਇਸ ਤਰ੍ਹਾਂ ਦੇ ਇਨਸਾਨ ਦੀ ਭਾਲ ਸ਼ੁਰੂ ਕਰ ਦਿੰਦਾ ਜਾਂ ਉਸਨੂੰ ਕੋਈ ਇਹੋ ਜਿਹੇ ਇਨਸਾਨ ਨਾਲ ਮਿਲਾ ਦਿੰਦਾ ਜੋ ਉਸ ਦੇ ਪਾਰਟਨਰ, ਉਸ ਦੇ ਸਾਥੀ ਨਾਲੋਂ ਸੋਹਣਾ ਹੁੰਦਾ, ਜਿਸ ਕਰਕੇ ਉਹ ਆਪਦੇ ਹਸਬੈਂਡ ਐਂਡ ਵਾਈਫ ਨੂੰ ਬੇਵਫਾਈ ਕਰਦਾ, ਉਹਦੇ ਨਾਲ ਉਹਨੂੰ ਧੋਖਾ ਦਿੰਦਾ। ਪਹਿਲੀ ਗੱਲ ਮੈਂ ਦੱਸਦਾ ਤੁਹਾਨੂੰ ਕਿ ਬੇਵਫਾਈ ਜਾਂ ਧੋਖਾ ਕੋਈ ਮਜਬੂਰੀ ਨਾਲ ਨਹੀਂ ਕਰਦਾ, ਇਹ ਸਭ ਦੀ ਇੱਕ ਮਰਜ਼ੀ ਹੁੰਦੀ ਹੈ। ਹਰ ਇਨਸਾਨ ਨੂੰ ਪਤਾ ਹੁੰਦਾ ਕਿ ਮੈਂ ਜੇ ਬੇਵਫਾਈ ਕਰ ਰਿਹਾ ਆਪਣੇ ਪਾਰਟਨਰ ਨਾਲ ਜਾਂ ਆਪਣੇ ਪਾਰਟਨਰ ਨੂੰ ਧੋਖਾ ਦੇ ਰਿਹਾ, ਤਾਂ ਇਹ ਗਲਤ ਗੱਲ ਹੈ, ਬਟ ਜੇ ਉਹ ਫਿਰ ਵੀ ਉਹ ਚੀਜ਼ ਕਰ ਰਿਹਾ ਤਾਂ ਉਹ ਸੋਚ ਸਮਝ ਕੇ ਹੀ ਚੀਜ਼ ਕਰਦਾ। ਤਾਂ ਜਦੋਂ ਕਈ ਤਰ੍ਹਾਂ ਦੀ ਔਰਤਾਂ ਦੀਆਂ ਲੋੜਾਂ ਜ਼ਰੂਰੀ ਪੂਰੀਆਂ ਨਹੀਂ ਹੋ ਰਹੀ ਹੁੰਦੀਆਂ, ਭਾਵੇਂ ਪੈਸੇ ਕਰਕੇ ਹੋਣ, ਕਿਸੇ ਹੋਰ ਕਾਰਨ ਕਰਕੇ ਹੋਣ, ਤਾਂ ਉਹ ਕਿਸੇ ਹੋਰ ਇਨਸਾਨ, ਹੋਰ ਆਦਮੀ ਨਾਲ ਬਾਹਰੋਂ ਜਾਂ ਉਹਨੂੰ ਕੋਈ ਮਿਲਾ ਦਿੰਦਾ ਇਸ ਤਰ੍ਹਾਂ ਦੇ ਆਦਮੀ ਨਾਲ ਜੋ ਉਸ ਨੂੰ ਵਾਅਦਾ ਕਰਦਾ ਕਿ ਮੈਂ ਤੇਰੀਆਂ ਲੋੜਾਂ ਪੂਰੀਆਂ ਕਰੂੰਗਾ, ਜੋ ਵੀ ਤੁਹਾਨੂੰ ਚੀਜ਼ ਦੀ ਲੋੜ ਹੈ ਉਹ ਮੈਂ ਪੂਰੀ ਕਰੂੰਗਾ। ਉਹਦੇ ਕਰਕੇ ਉਹ ਇਨਸਾਨ ਆਪਦੇ ਸਾਥੀ ਨਾਲ ਬੇਵਫਾਈ ਕਰਦਾ, ਆਪਣੇ ਸਾਥੀ ਨੂੰ ਧੋਖਾ ਦਿੰਦਾ। ਅਗਲੀ ਵੀਡੀਓ ਛੇਤੀ ਆ ਰਹੀ ਹੈ, ਆਪਾਂ ਹੋਰ ਵੀ ਕਈ ਪੁਆਇੰਟ ਡਿਸਕਸ ਕਰਾਂਗੇ।
ਤੁਹਾਡਾ ਇਸ ਵੀਡੀਓ ਬਾਰੇ ਕੀ ਸੁਝਾਅ ਹੈ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਠੀਕ ਹੈ ਜੀ, ਆਪਾਂ ਇਸ ਵੀਡੀਓ ਵਿੱਚ ਸਾਫ਼ ਤੇ ਸਪਸ਼ਟ ਗੱਲ ਕਰਨੀ ਹੈ, ਆਪਾਂ ਕੋਈ ਓਹਲਾ ਨਹੀਂ ਰੱਖਣਾ। ਜੋ ਚੀਜ਼ ਜਿਵੇਂ ਹੁੰਦੀ ਹੈ ਉਸ ਚੀਜ਼ ਨੂੰ ਉਸੇ ਤਰ੍ਹਾਂ ਅਸੀਂ ਤੁਹਾਡੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਹੋਣ, ਲੋਕਾਂ ਨੂੰ ਪਤਾ ਲੱਗੇ ਕਿ ਕਿਉਂ ਰਿਸ਼ਤੇ ਖਰਾਬ ਹੁੰਦੇ ਨੇ, ਕਿਵੇਂ ਆਪਣੇ ਰਿਸ਼ਤੇ ਨੂੰ ਸੰਭਾਲਿਆ ਜਾ ਸਕੇ, ਕਿਵੇਂ ਆਪਣੀ ਮਾਨਸਿਕ ਹੈਲਥ ਨੂੰ, ਆਪਣੀ ਮਾਨਸਿਕ ਸਿਹਤ ਨੂੰ ਬਰਕਰਾਰ ਰੱਖਿਆ ਜਾਵੇ। ਜੇ ਕੋਈ ਤੁਹਾਡਾ ਧੋਖਾ ਕਰਦਾ ਹੈ ਜਾਂ ਤੁਹਾਡੇ ਨਾਲ ਤੁਸੀਂ ਕਿਸੇ ਨਾਲ ਧੋਖਾ ਕੀਤਾ ਤੇ ਉਸ ਤੋਂ ਉਬਰਨਾ ਚਾਹੁੰਦੇ ਹੋ, ਉਸ ਬਾਰੇ ਵੀ ਗੱਲ ਹੋਏਗੀ। ਇਸ ਵੀਡੀਓ ਨੂੰ ਲੈ ਕੇ ਤੁਹਾਡੇ ਕੀ ਸੁਝਾਅ ਨੇ, ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨਾਲ। ਇਹੋ ਜਿਹੀਆਂ ਚੀਜ਼ਾਂ ਇੱਕ ਦੂਸਰੇ ਨਾਲ ਸ਼ੇਅਰ ਕਰਨੀ ਚਾਹੀਦੀਆਂ ਨੇ, ਕਿਉਂਕਿ ਕਈ ਚੀਜ਼ਾਂ ਸਾਨੂੰ ਨਹੀਂ ਪਤਾ ਹੁੰਦਾ ਪਰ ਸਾਨੂੰ ਕਿਤੇ ਨਾ ਕਿਤੋਂ ਸਿੱਖਣ ਨੂੰ ਮਿਲਦੀਆਂ ਨੇ। ਤਾਂ ਇਸ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਤੁਸੀਂ ਪਹਿਲੀ ਵਾਰ ਇਹ ਵੀਡੀਓ ਦੇਖ ਰਹੇ ਹੋ। ਇਸ ਨਾਲ ਮੈਂ ਲਊਂਗਾ ਇਜਾਜ਼ਤ, ਅਗਲੀ ਵੀਡੀਓ ਵੀ ਬਹੁਤ ਜਲਦੀ ਆਏਗੀ, ਉਸ 'ਚ ਆਪਾਂ ਬਾਕੀ ਸਾਰੇ ਪੁਆਇੰਟ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ, thank you.